ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗੁਰਜੀਤ ਸਿੰਘ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਾੜੀ ਮਾਨਸਿਕ ਵਾਲਾ ਗੁਰਜੀਤ ਸਿੰਘ ਔਜਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗੁਰਜੀਤ ਸਿੰਘ ਔਜਲਾ ਹਾਏ ਹਾਏ, ਹਾਏ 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 ਹਾਏ! ਗੁਰਜੀਤ ਸਿੰਘ ਔਜਲਾ ਹਾਏ ਹਾਏ, ਹਾਏ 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 ਹਾਏ!
ਇੱਧਰ ਨੂੰ ਦੇਖੋ, ਇੱਧਰ ਨੂੰ।
ਘੁੰਮ ਜਾ ਮੜਿਆ।
ਇੱਕ ਫੋਟੋ ਕਰਾ ਲਓ, ਇੱਕ ਫੋਟੋ ਕਰਾ ਲਓ।
ਆਮ ਆਦਮੀ ਪਾਰਟੀ ਹਲਕਾ ਫਿਲੌਰ ਵੱਲੋਂ ਗੁਰਜੀਤ ਸਿੰਘ ਔਜਲਾ, ਜੋ ਮੌਜੂਦਾ ਲੋਕ ਸਭਾ ਮੈਂਬਰ ਕਾਂਗਰਸ ਵੱਲੋਂ ਅੰਮ੍ਰਿਤਸਰ ਤੋਂ ਹੈ, ਉਸਨੇ ਕੱਲ੍ਹ ਇੱਕ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਕਿ ਜੋ ਵੀ ਕ੍ਰਾਈਮ ਹੁੰਦੇ ਆ ਜਾਂ ਜੋ ਛੁਰੀਬਾਜ਼ ਆ, ਉਹ ਇੱਕ ਕਮਿਊਨਿਟੀ, ਐਸ ਸੀ ਕਮਿਊਨਿਟੀ ਦੇ ਵਿੱਚੋਂ ਪੈਦਾ ਹੁੰਦੇ ਆ। ਅਸੀਂ ਉਸ ਦੀ ਇਸ ਮਾੜੀ ਮਾਨਸਿਕਤਾ ਦੇ ਵਿਰੋਧ ਦੇ ਵਿੱਚ ਉਹਦਾ ਪੁਤਲਾ ਫੂਕਿਆ ਆ, ਤਾਂ ਜੋ ਅਜਿਹੇ ਜਿਹੜੇ ਅਨਸਰ ਆ, ਜੋ ਇੱਕ ਜਾਤ ਪ੍ਰਤੀ ਜਾਂ ਇੱਕ ਧਰਮ ਪ੍ਰਤੀ ਮਾੜੀ ਆਸਥਾ ਰੱਖਦੇ ਆ, ਉਹਨਾਂ ਨੂੰ ਨਸੀਹਤ ਮਿਲ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਦਰਖਾਸਤ ਆਪਣੇ ਵੱਲੋਂ ਡੀਐਸਪੀ ਸਾਹਿਬ ਫਿਲੌਰ ਨੂੰ ਦਵਾਂਗੇ, ਤਾਂ ਜੋ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾ ਸਕੇ।